ਹਨਾ।
ਉਹ ਬੱਬੂ, ਕਿੱਧਰ ਵੜਿਆ ਫਿਰਦਾ ਤੂੰ ਯਾਰ?
ਹੈ?
ਬੱਬੂ, ਕਿੱਧਰ ਵੜਿਆ ਫਿਰਦਾ? ਕਾਹਦਾ ਦਰਖਤ ਆ ਓਏ?
ਇਹ ਬਾਂਸ।
ਹੈਂ?
ਬਾਂਸ।
ਬਾਂਸ ਹੈ?
ਹਾਂ।
ਸਹੀ ਗੱਲ ਆ ਨਾ, ਉਹ ਕਿੰਨੇ ਲੰਮੇ ਲੰਮੇ ਜਾਂਦੇ ਯਾਰ, ਕਹਿ ਕਹਿ ਫੁੱਟੇ ਹੋਣਗੇ ਉਹ ਬਾਂਸ ਤਾਂ? ਮੈਨੂੰ ਘੱਟੋ ਘੱਟ ਪੰਜਾਹ ਸੱਠ ਫੁੱਟ ਆ ਯਾਰ, ਪੰਜਾਹ ਫੁੱਟ ਤਾਂ ਹੋਊ ਯਾਰ।
ਹੈਗੇ ਆ ਪੰਜਾਹ
ਹੈਂ?
ਪੰਜਾਹ ਪੰਜਾਹ ਫੁੱਟ ਦੇ। ਇਹਦੇ ਫਾਇਦੇ ਵੀ ਆ ਲਾਏ ਦੇ।
ਆਹ ਦੇਖੀ ਬਾਂਸ ਕਿੰਨੇ ਬਹੁਤ ਤਕੜੇ ਬਾਂਸ ਖੜੇ ਯਾਰ, ਹਨਾ?
ਫਾਇਦਾ ਵੀ ਇਹਦਾ।
ਫਾਇਦਾ ਕੀ ਇਹਦਾ?
ਜਿਵੇਂ ਹੁਣ ਪਹਿਲਾਂ ਗਰਮੀ ਸੀ, ਉਦੋਂ ਛਾਂ ਸੀਗੀ।
ਹਾਂ।
ਹੁਣ ਧੁੱਪ ਆਉਣ ਲੱਗ ਗਈ, ਹੁਣ ਇਹ ਪੱਤੇ ਸਿੱਟਦਾ, ਹੁਣ ਇਹ ਤੋਂ ਟੰਬਿਆਂ ਦਾ ਕੰਮ ਦੇਊ ਇਹ।
ਸਹੀ ਗੱਲ ਆ, ਚਾਲੀਆਂ ਚੂਲੀਆਂ ਪੈੜਾਂ ਪੂੜਾਂ ਬਣਾਉਣ ਨੂੰ ਬਾਹਲੇ ਤਕੜੇ ਬਾਂਸ ਹਨਾ।
ਤੇ ਹੋਰ।
ਦੇਖ, ਇਹ ਤਾਂ ਯਾਰ ਹੈ ਹੀ ਕਿਤੇ ਕਿਤੇ, ਮਤਲਬ ਕਿਸੇ ਦੇ ਖੇਤ ਹੋਣਾ ਹੀ ਨਹੀਂ ਯਾਰ।
ਆ ਦੇਖੀ,
ਆਹ ਬਾਂਸ ਕੀ ਹੈ, ਲੈ ਭਰਮੇ ਲੱਗਦਾ ਹਨਾ।
ਅਰੇ ਹੋਰ ਚਾਰ ਇੰਚੀ ਪੈਰ ਵਰਗੇ ਆ।
ਹੂੰ, ਪੂਰਾ ਜਮਾ ਤਕੜੇ ਹਨਾ। ਇਹ ਮੈਨੂੰ ਲੱਗਦਾ ਹੈ
ਹਿੰਮਤੀ ਆ ਲੋਕ ਬਾਈ, ਇਹ ਮਿਹਨਤੀ ਬੰਦੇ ਦਾ ਕੰਮ ਹੈ। ਖੂੰਜਾ ਊਂ ਤਾਂ ਇਹ ਕਿਸੇ ਕੰਮ 'ਚ ਨਹੀਂ ਸੀਗਾ।
ਇਹ ਖੁੰਝਾ ਤੇ ਬਾਂਸ ਚ ਪੂਰਾ ਕੰਮ ਦਿੰਦਾ ਨਾ।
ਹਾਂ, ਸਾਰੀ ਇਹਦੇ ਆਦੇ ਨਾਲ ਬਾਹ
ਇਹਦਾ ਮਤਲਬ ਯਾਰ ਖੇਤੀ ਇਹਦੀ ਵੀ ਤਕੜੀ ਹੁੰਦੀ ਹੋਊ ਬਾਂਸ ਦੀ ਹਨਾ।
ਤਕੜੀ ਦਾ ਫੇਰ ਹੀ ਆ, ਕਿੰਨੇ ਖੂੰਜੇ ਜੀ, ਕਿੱਡੇ ਕਿੱਡੇ ਥੱਬੇ ਆ।
ਥੋੜੇ ਥਾਂ 'ਚ ਹੀ ਕਿੰਨੇ ਆ ਟੰਬੇ ਹੋ ਗਏ ਯਾਰ ਹਨਾ। ਪਰ ਆ ਜਿਹੜੇ ਵਿੰਗੇ ਜੇ ਹੋ ਗਏ, ਇਹ ਕਿਸੇ ਕੰਮ ਦੇ ਨਹੀਂ ਰਹੇ।
ਨਹੀਂ, ਐਵੇਂ ਲੱਗਦਾ ਇਹ ਵੀ ਹੁਣ ਆਇਆ ਤਾਂ ਲੰਮਾ ਹੀ ਆ।
ਹੈਂ, ਆ ਦਿਖਾ, ਬਹੁਤ ਲੰਮੇ ਬਾਂਸ ਆ ਯਾਰ, ਵਿੱਚ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਵਾਂਗੂ ਵਗ ਗਏ ਹਨਾ। ਦੇਖ ਕਿੱਥੋਂ ਲੈ ਕੇ ਕਿੱਥੇ ਗਏ ਆ ਉਹ ਚੱਕਰ ਹੈ।
ਪੂਰਾ ਕਾਮਯਾਬ
ਦੇਖ ਤਾਂ
ਕਾਮਯਾਬ ਸੌਦਾ ਹੈ। ਛਾਂ
ਤਾਂ ਹੀ ਤਾਂ ਜਾਈ ਜਾਂਦਾ, ਰੁਕਣ ਦਾ ਤਾਂ ਨਾਂ ਹੀ ਨਹੀਂ ਲੈਂਦਾ ਯਾਰ ਹਨਾ। ਦੇਖੀ ਟੀਸੀ ਤੇ ਕਿੰਨਾ ਉੱਚਾ ਵਗ ਗਿਆ, ਕੈਮਰਾ ਨਹੀਂ ਜਾਂਦਾ ਉੱਥੋਂ ਤੱਕ।
ਛਾਂ ਸਭ ਤੋਂ ਤਕੜੀ ਹਾਂ।
ਹਾਂ, ਬਹੁਤ ਤਕੜੀ ਛਾਂ ਗਈ। ਲੈ ਵੀ ਦੱਸਿਓ ਭਰਾਵੋ, ਕਿਹੜੇ ਕਿਹੜੇ ਭਰਾਵਾਂ ਦੇ ਖੇਤ ਦੇ ਵਿੱਚ ਇਹ ਦਰਖਤ ਲੱਗੇ ਆ ਨਾ ਬਾਂਸ ਵਾਲੇ। ਆਪਾਂ ਤਾਂ ਅੱਜ ਦੇਖਿਆ, ਬਾਹਲੇ ਟਾਈਮ ਬਾਅਦ, ਕਦੇ ਦੇਖੇ ਨਹੀਂ ਇਹ।